ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜੋ ਖਬਰ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਇਹ ਘਟਨਾ ਦੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਜਦੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਤੇਰਾ ਆਸਰਾ ਸੁਸਾਇਟੀ ਵੱਲੋਂ ਪਿੰਡ ਵੱਲਾ ਵੱਲੋਂ ਵੀਰਾਂ ਨੇ ਇੱਕ ਡੇਰਾ ਜੋ ਕਿ ਗੁੱਜਰਾਂ ਦਾ ਹੈ, ਉਸ ਤੇ ਰੇਡ ਕੀਤੀ, ਛਾਪਾ ਮਾਰਿਆ, ਤਾਂ ਉੱਥੇ ਜੋ ਕੁਝ ਸਾਹਮਣੇ ਆਇਆ ਉਹ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਕਿਤੇ ਨਾ ਕਿਤੇ ਇਸ ਘਟਨਾ ਦੇ ਨਾਲ ਹਰ ਇੱਕ ਅੱਖ ਨਮ ਵੀ ਹੋਈ ਹੋਵੇਗੀ ਕਿ ਕਿਸ ਤਰ੍ਹਾਂ ਆਪਣੇ ਲਾਲਚ ਦੇ ਲਈ ਇਹ ਲੋਕ ਦੂਜਿਆਂ ਤੇ ਜ਼ੁਲਮ ਸਿਤਮ ਕਰਦੇ ਹਨ। ਸੋ ਜਿੱਥੇ ਇਹਨਾਂ ਨੂੰ ਲਾਹਨਤਾਂ ਪੈਂਦੀਆਂ ਨੇ, ਉੱਥੇ ਤੇਰਾ ਆਸਰਾ ਸੇਵਾ ਸੁਸਾਇਟੀ ਤੇ ਵੱਲਾ ਪਿੰਡ ਦੇ ਇਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਸੇਵਾ ਕੀਤੀ ਹੈ, ਉਹਨਾਂ ਦੇ ਲਈ ਇੱਕ ਸਲਿਊਟ, ਇੱਕ ਲਾਈਕ ਵੀ ਬਣਦਾ ਹੈ। ਤੇ ਦੱਸ ਦਈਏ ਕਿ ਇਸ ਘਟਨਾ ਨੇ ਜਿੱਥੇ ਹਰ ਇੱਕ ਨੂੰ ਝੰਜੋੜਿਆ, ਉੱਥੇ ਇਹਨਾਂ ਲੋਕਾਂ ਦੇ ਉੱਪਰ ਇੱਕ ਸਾਨੀ ਨਜ਼ਰ ਰੱਖਣ ਦੀ ਵੀ ਮੰਗ ਉੱਠ ਰਹੀ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਇਹ ਲੋਕ ਅੰਜਾਮ ਦਿੰਦੇ ਨੇ। ਹਾਲਾਂਕਿ ਸਾਰੇ ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਪਰ ਫਿਰ ਵੀ ਜ਼ਿਆਦਾਤਰ ਲੋਕਾਂ ਵੱਲੋਂ ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਨੇ ਤੇ ਇਹਨਾਂ ਦੇ ਵਿੱਚ ਪੰਜਾਬੀ ਵੀ ਘੱਟ ਨਹੀਂ। ਤੇ ਮਾਝਾ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਨੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਕੇ ਕਿਤੇ ਨਾ ਕਿਤੇ ਸ਼ਹੀਦਾਂ ਦੀ ਉਸ ਧਰਤੀ ਤੇ ਇਸ ਤਰ੍ਹਾਂ ਦੇ ਕੰਮ ਕਰਕੇ ਬਹੁਤ ਹੀ ਗਲਤ ਕੀਤਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਕਰਨਾ। ਹੋਰ ਤਾਜ਼ਾ ਖਬਰਾਂ ਦੇ ਲਈ Unlimited Gyan ਦੇ ਨਾਲ ਬਣੇ ਰਹਿਣਾ। ਹੁਣ ਦੇਖੋ ਇਹ ਪੂਰੀ ਵੀਡੀਓ।
ਪਹਿਲਾਂ ਬੰਦਾ ਲਿਆ ਮੇਰਾ ਵੀਰ, ਬਾਕੀ ਗੱਲਾਂ ਬਾਅਦ ਚ ਕਰਦੇ ਆ। ਜਿਹੜਾ ਮੁੰਡਾ ਤੇਰੇ ਕੋਲ ਲੈ ਕੇ ਆ ਮੇਰਾ ਵੀਰ। ਕਿੱਥੇ ਆ? ਛੇਤੀ ਹੈ, ਲਿਆਓ ਲਿਆਓ। ਗਾਂਹ ਪਛਾਣ ਨਾ ਕਰੀ ਮੇਰਾ ਵੀਰ।
ਯਾਰ ਕਾਹਨੂੰ ਕਰਨਾ ਗਾਂਹ ਪਛਾਣ ਯਾਰ, ਗੱਲ ਨਹੀਂ ਯਾਰ।
ਨਹੀਂ, ਮੇਰਾ ਕਹਿਣਾ ਫਰਜ਼ ਆ ਵੀਰ। ਲੱਕੀ ਆ ਓਏ, ਜੱਗਾ ਕਿੱਥੇ ਆ?
ਲੈ ਤੂੰ ਲੈ ਆਇਆ ਸ਼ਾਹ।
ਹੈ ਨਹੀਂ ਲਿਆਉਣਗੇ, ਆਪੇ ਲਿਆਉਣਗੇ। ਪਰਾਲੀ ਸੁੱਟਣ ਦੇ ਆਪਾਂ ਨੇ ਵੇਖਿਆ, ਸਾਰੇ ਸਬੂਤ ਆ ਸਾਡੇ ਕੋਲ। ਲਾਈ ਨਾ ਫੋਨ ਬਹੁਤਾ।
ਅੰਦਰ ਹੀ ਬੈਠਾ ਯਾਰ, ਕੌਣ ਗੰਦਾ ਲਗਾਇਆ?
ਉਹ ਨਹੀਂ ਨਹੀਂ ਯਾਰ, ਕਈ ਵਾਰੀ ਕਈ ਲੁਕਾ ਲੈਂਦੇ ਆ।
ਕਿਉਂ ਲਗਾਉਣਾ ਯਾਰ? ਕੋਈ ਚੋਰਾ ਕਰੀਏ ਕੋਈ ਤੇ
ਆ ਵੇ।
ਕੀ ਨਾਮ ਵੀਰ ਤੇਰਾ? ਹੁਣ ਨਾ ਇੱਕ ਗੱਲ ਯਾਦ, ਸਾਰੀ ਗੱਲ ਸੱਚ ਦੱਸਣੀ ਆ।
ਹਾਂਜੀ ਵੀਰ ਜੀ।
ਜੇ ਆਪਾਂ ਇੱਥੇ ਨਿਬੇੜਾ ਕਰਨਾ।
ਹਾਂਜੀ।
ਹੈ ਸਾਗਰ, ਕਿੱਥੋਂ ਦਾ ਰਹਿਣ ਵਾਲਾ ਹੈ? ਗਾਓ ਗਾਓ, ਡਰ ਮਤ, ਹਮ ਤੇਰੀ ਮਦਦ ਕੇ ਲਈ ਆਏ हैं, ਤੇਰੀ ਮਦਦ ਕਰਨ ਆਏ ਹੈ ਸਾਰੇ। ਤੂੰ ਡਰਨਾ ਨਹੀਂ ਆ। ਤੂੰ ਆਪਣਾ ਨਾਮ ਦੱਸ ਮੇਰਾ। ਸਾਗਰ, ਪਿਤਾ ਦਾ ਨਾਂ? ਤੇਰੇ ਪਾਪੇ ਦਾ ਕੀ ਨਾਂ?
ਬਹੁਤ ਜਾਣ ਦੀ ਲੋੜ ਨਹੀਂ ਤੇਰੇ ਕਰਕੇ।
ਡਰ ਗਿਆ, ਸਹਿਮ ਗਿਆ।
ਕੀ ਨਾਮ ਕੀ ਤੇਰੇ?
ਮਦਦ ਵਾਸਤੇ ਆਏ ਆ।
ਪਾਣੀ
ਚਲੋ ਯਾਰ,
ਪਾਣੀ ਦਾ ਗਲਾਸ ਫੜੀ ਵੀਰੇ।
ਤੇਰੇ ਘਰ ਭੇਜਣਾ ਹੈ, ਠੀਕ ਹੈ? ਕੋਈ ਕੰਮ ਨਹੀਂ ਕਰਨਾ ਤੂੰ ਮੇਰਾ ਵੀਰ, ਕੋਈ ਡਰਨ ਦੀ ਲੋੜ ਨਹੀਂ ਹੈ। ਉਹ ਗੱਡੀ ਤੇਰੀ ਲੈ ਆਂਦੀ ਆ, ਆ ਮੁਲਾਜ਼ਮ ਨਾਲ ਆਏ ਨੇ, ਠੀਕ ਹੈ? ਇੱਧਰ ਆ ਜਾ ਮੇਰਾ ਵੀਰ।
ਡਰਨਾ ਯਾਰ ਤੂੰ।
ਡਰਨਾ, ਤੈਨੂੰ ਕੋਈ ਕੁਛ ਨਹੀਂ ਬੋਲੇਗਾ।
ਡਰਦਾ ਕਿਉਂ ਆ?
ਠੀਕ ਹੈ? ਤੈਨੂੰ ਕੋਈ ਕੁਛ ਮਾਰੇਗਾ ਨਹੀਂ, ਕੋਈ ਕੁਛ ਨਹੀਂ ਕਰੇਗਾ। ਇੱਧਰ ਆ।
ਵੇਖ, ਮੇਰੀ ਗੱਲ ਸੁਣੀ ਇੱਕ ਮਿੰਟ, ਕਵਰ ਕਰ। ਦੇਖੋ, ਪਹਿਲੀ ਤੇ ਗੱਲ ਮੈਂ ਇੱਕ ਸਰ ਦੇ ਸਾਹਮਣੇ ਦੱਸਦਾ, ਕਿਉਂਕਿ ਸਾਰਿਆਂ ਨੂੰ ਉਸ ਚੀਜ਼ ਦਾ ਸ਼ਾਇਦ।
ਹਾਂਜੀ ਹਾਂਜੀ।
ਪਹਿਲੀ ਤੇ ਗੱਲ ਥੋੜੇ ਦਿਨ ਪਹਿਲਾਂ ਵੀ ਤੇਰੀ ਇੱਕ ਬੰਦੇ ਨੇ ਵੀਡੀਓ ਬਣਾਈ
ਪਾਣੀ ਦਿਓ ਜੀ।
ਪਾਣੀ ਪਿਆਂਦੇ
ਕਿ ਮੈਂ ਇਹਨੂੰ ਤਨਖਾਹ ਤੇ ਰੱਖਿਆ।
ਪਾਣੀ ਪੂਣੀ ਪਿਆ।
ਠੀਕ ਹੈ ਨਾ? ਸਾਨੂੰ ਬੜੇ ਦਿਨ ਹੋ ਗਏ ਜੀ। ਵੀਰ ਜੀ, ਇੱਕ ਮਿੰਟ, ਸਾਰੇ ਨਾ ਬੋਲੋ।
ਮੇਰੇ ਮੈਂ ਤਾਂ
ਭਾਜੀ, ਅੰਗਰੇਜ਼ ਭਾਜੀ, ਅੰਗਰੇਜ਼ ਭਾਜੀ।
ਜੇ ਤੋਂ ਹੁਣੇ ਬੰਦੇ ਛਡਵਾਏ ਤੁਹਾਡੇ।
ਰੋਟੀ ਵੀ ਦਿੰਦੇ ਆ, ਪਾਣੀ ਵੀ ਦਿੰਦੇ ਆ, ਕੋਈ ਲੋੜ ਨਹੀਂ
ਭਾਜੀ,
ਭਾਜੀ, 2 ਮਿੰਟ।
ਜਿਹਦੇ ਵਿੱਚ ਤੂੰ ਉਹਨੂੰ ਇਹ ਕਹਿ ਰਿਹਾ ਕਿ ਮੈਂ ਇਹਨੂੰ ਤਨਖਾਹ ਤੇ ਰੱਖਿਆ। ਇੱਥੋਂ ਫੈਕਟਰੀ ਵਾਲੇ ਵੀਰ ਬੜਿਆਂ ਨੇ ਸਾਨੂੰ ਵੀਡੀਓ ਭੇਜੀਆਂ, ਜਿਹਦੇ ਵਿੱਚ ਤੁਸੀਂ ਇਹਦੇ ਨਾਲ ਕੁੱਟਮਾਰ ਵੀ ਕਰਦੇ ਜੀ। ਸਾਡੇ ਕੋਲ ਸਬੂਤ ਹੈ ਮਾਤਾ, ਵੱਟੇ ਮਾਰਦੇ ਤੁਸੀਂ
ਪਤਾ ਕੀ ਪਤਾ ਕੀ ਗੱਲ, ਜੇ ਤੁਹਾਡੇ ਕੋਲ ਵੀਡੀਓ ਨਾ ਅਤੇ ਸਾਡਾ ਮੁੱਕਰਨਾ ਇਹਦੇ ਵਿੱਚ ਫਿਰ ਕੰਮ ਹੀ ਨਹੀਂ ਕੋਈ ਵੀ ਹੈਗਾ। ਜੇ ਇਹਨੂੰ ਅਸੀਂ ਮਾਰਨਾ ਹੋਵੇ ਜਾਂ ਵਾਕਿਆ ਹੈਗਾ, ਸਾਡੇ ਕੋਲ ਬੰਦਾ ਤਾਂ ਹੈਗਾ ਵੀਰ ਜੀ, ਵੀਡੀਓ ਵੀ ਵਾਕਿਆ ਹੈਗੀ ਆ।
ਉਦੋਂ ਫਿਰ ਤੂੰ ਉਹਨੂੰ ਬੰਦੇ ਨੂੰ, ਸਾਡਾ ਮੈਂਬਰ ਸੀ, ਤੂੰ ਉਹਨੂੰ ਦੇ ਦਿੰਦਾ ਵੀ ਭਾਈ ਇਹ ਮੇਰੇ ਕੋਲ ਆਇਆ ਘੁੰਮਦਾ ਘੁਮਾਉਂਦਾ, ਤੂੰ ਲੈ ਜਾ। ਉੱਥੇ ਇਹਨੇ ਬਾਹ ਫੜ ਕੇ ਬੰਦਾ ਉਹਦੇ ਕੋਲ ਖੋਲਿਆ।
ਕਿਹੜਾ ਬੰਦਾ ਹੈ?
ਵੀਰ ਜੀ, ਇਹਨੂੰ ਪਤਾ, ਇਹਦੀ ਵੀਡੀਓ ਬਣੀ ਆ।
ਬਿਲਕੁਲ
ਸਾਹਮਣੇ ਦੀ ਗੱਲ ਹੈ, ਕਿਸੇ ਬੰਦੇ ਕੋਲੋਂ ਨਹੀਂ ਖੋਇਆ ਨਾ।
ਬਿਲਕੁਲ ਗਲਤ।
ਤੇਰੀ ਵੀਡੀਓ ਨਹੀਂ ਬਾਜ਼ਾਰ 'ਚ ਬਣੀ।
ਨਾ ਕੋਈ ਖੋਇਆ, ਨਾ ਕੋਈ ਆਇਆ।
ਇਹਦੀ ਪਾਪਾ, ਇਹਦੀ ਵੀਡੀਓ ਬਣੀ ਆ ਥੋੜੇ ਦਿਨ ਪਹਿਲਾਂ।
ਇਹ ਪਹਿਲਾ ਨੰਬਰ ਹੈ, ਅੱਜ ਤੁਸੀਂ ਆਏ ਹੋ, ਸਾਡੇ ਨਾ ਕੋਈ ਇੱਥੇ
ਇਹਨੂੰ ਪੁੱਛ ਯਾਰ, ਤੇਰਾ ਮੁੰਡਾ ਕਹਿ ਰਿਹਾ ਵਾ ਫਿਰ ਤੇਰਾ ਮੁੰਡਾ, ਤੇਰੀ ਵੀਡੀਓ ਨਹੀਂ ਬਣੀ?
ਵੀਰ ਜੀ ਇੱਧਰ
ਪਹਿਲਾਂ ਆਪਣੇ ਪਾਪਾ ਨੂੰ ਦੱਸ।
ਅੱਛਾ, ਇੱਕ ਮਿੰਟ, ਮੇਰੀ ਗੱਲ।
ਕਹਾਂਗੇ ਵੀਡੀਓ।
ਪਤਾ ਕੀ ਗੱਲ, ਅਸੀਂ ਇਹ ਬੰਦਾ ਰੱਖਿਆ ਤੇ ਰੱਖਿਆ, ਇਹ ਮੁੱਕਰਨ ਥੋੜੇ ਡੇ ਵੀਰ ਜੀ, ਜਿਹੜਾ ਰੱਖਿਆ।
ਗੱਲ ਨੂੰ ਸੁਣ ਲਈਦਾ ਹੁੰਦਾ, ਉਹਦਾ ਜਵਾਬ ਦੇਈਦਾ ਹੁੰਦਾ। ਤੇਰੀ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਮੁੰਡੇ ਨੇ ਵੀਡੀਓ ਬਣਾਈ ਨਾ, 4 ਦਿਨ 5 ਦਿਨ ਪਹਿਲਾਂ ਵੀਡੀਓ ਬਣਾਈ ਨਾ, ਜਿਹ 'ਚ ਤੂੰ ਉਹਨੂੰ ਇਹ ਕਿਹਾ ਵਾ ਕਿ ਮੈਂ ਇਹਨੂੰ ਤਨਖਾਹ ਦੇਣਾ, ਤੂੰ ਕੌਣ ਹੁੰਦਾ ਮੇਰੀ ਵੀਡੀਓ ਬਣਾਉਣ ਵਾਲਾ?
ਪਰਸੋਂ ਚੌਥੀ ਗੱਲ ਹੈ। ਪਤਾ ਕੀ ਗੱਲ, ਉਹ ਲੱਗਾ
ਇਹਨੂੰ ਪੁੱਛੋ, ਇਹ ਉਦੋਂ ਹੀ ਉਹਨੂੰ ਦੇ ਦਿੰਦਾ ਬੰਦਾ, ਉਦੋਂ ਸਾਡੇ ਤੱਕ ਪਹੁੰਚਾ ਦਿੰਦਾ, ਇਹਨੇ ਕਿਉਂ ਝੂਠ ਮਾਰਿਆ?
ਸਾਨੂੰ ਕੀ ਪਤਾ ਤੁਸੀਂ ਕਿੱਥੇ ਰਹਿੰਦੇ।
ਉਹਨੇ ਕਿਹਾ ਯਾਰ ਇਹਨੂੰ ਕਿਉਂ ਰੱਖਿਆ ਵਿਚਾਰੇ ਨੂੰ?
ਸਰ, ਪਤਾ ਕੀ ਗੱਲ,
ਇਹ ਕਿੱਥੋਂ ਦੀ ਗੱਲ ਹੈ?
ਇੱਥੇ ਬਾਜ਼ਾਰ 'ਚ ਜਾ ਰਹੇ ਸੀ, ਉੱਥੇ ਮੁੰਡੇ ਨੇ, ਮੈਂਬਰ ਨੇ ਸਾਡੇ ਨੇ, ਕਿਸੇ ਨੇ ਵੀਡੀਓ ਬਣਾਈ ਆ, ਕਿਸੇ ਇਨਸਾਨੀਅਤ ਵਾਲੇ ਬੰਦੇ ਨੇ। ਉਹਨੇ ਇਹਨੂੰ ਪੁੱਛਿਆ ਯਾਰ, ਆਂਦਾ ਬਈ ਮੇਰੀ ਵੀਡੀਓ ਨਾ ਬਣਾ, ਚੁੱਪ ਕਰਕੇ ਚਲਾ ਜਾ, ਇਹਨੂੰ ਮੈਂ ਤਨਖਾਹ ਦਿੰਨਾ। ਇਹ ਉਦੋਂ ਦੇ ਬੰਦੇ ਦੇ
ਉਹ ਕੱਲਾ ਨਹੀਂ, ਨਹੀਂ ਕੱਲਾ ਨਹੀਂ ਵੀਰ ਜੀ।
ਫਿਰ ਇਹਦੀਆਂ ਦੂਜੀਆਂ ਵੀਡੀਓ ਵੀ ਸਾਡੇ ਕੋਲ ਆਈਆਂ, ਜਿਹਦੇ ਵਿੱਚ ਇਹ ਇਹਦੇ ਕੋਲ ਕੱਪੜੇ ਧਵਾਲਾ, ਜਿਹਦੇ ਕੋਲ ਇਹ ਇਹਨੂੰ ਡਾਂਗ ਦੇ ਜ਼ੋਰ ਤੇ ਕੰਮ ਕਰਾਉਂਦੇ ਵਿਚਾਰੇ ਕੋਲ, ਵੱਟੇ ਮਾਰਦੇ, ਸਾਡੇ ਕੋਲ ਸਬੂਤ ਹੈ।
ਸਾਡੇ ਨਹੀਂ ਬੱਚੇ, ਸਾਡੇ ਨਹੀਂ ਬੱਚੇ।
ਵਾਧੂ ਗੱਲਾਂ ਕਰਦੀ।
ਇਹ ਗੱਲ ਦਾ ਨਹੀਂ ਵੀਰ ਜੀ ਪਤਾ ਕਿੱਥੋਂ ਕਿੱਥੋਂ ਦੇ, ਅਸੀਂ ਸਟੇਸ਼ਨ ਤੋਂ ਇਹਨੂੰ ਲਿਆਂਦਾ।
ਤੂੰ ਡਰਦਾ ਕਿਉਂ ਆ? ਤੂੰ ਡਰਨਾ ਕਹਾਂ ਕੇ ਰਹਿਣੇ ਵਾਲਾ ਹੈ?
ਨਹੀਂ ਪਤਾ ਕਿੱਥੋਂ ਦਾ ਕਿੱਥੋਂ। ਸ਼ਹਿਰ ਵਿੱਚ ਹੀ ਰਹਿਣਾ।
ਹੈ?
ਵੀਰ ਜੀ, ਇਸ ਤਰ੍ਹਾਂ ਕਿ ਜਦੋਂ
ਉੜੀਸਾ ਦਾ ਰਹਿਣ ਵਾਲਾ ਸੰਗਤ ਜੀ ਇਹ। और लिखो, तेरी मदद के लिए आए हैं हम भाई हैं तेरे। तुम डरो मत, तुम डरो मत। ਸਾਨੂੰ ਇਹ ਚੰਦ ਮੁੰਡਾ punjabi ਆ।
ਜਾਣਾ ਚਾਹੁੰਦਾ। ਹਫਤਾ ਇੱਕ ਹੋ ਗਿਆ ਵੀਰ ਜੀ ਆਏ ਨੂੰ, ਹਫਤਾ ਇੱਕ ਹੋਣਾ।
ਵੀਰ ਜੀ, ਮੇਰੇ ਕੋਲ ਸਾਰੇ ਸਬੂਤ ਆ, 3 ਤੋਂ ਪਲੱਸ, 3 ਸਾਲ ਤੋਂ ਪਲੱਸ ਹੋ ਗਿਆ। ਝੂਠ ਸਰ, ਸਰ ਇਹਨੇ ਇੱਥੇ ਨਹੀਂ, ਇੱਥੇ ਕੋਈ ਚੀਜ਼ ਨਹੀਂ ਮੰਨਣੀ ਤੁਸੀਂ।
ਵੀਰ ਜੀ, ਜਿਹੜੀ ਸਜਾਈ ਹੈ ਨਾ, ਬਿਲਕੁਲ ਸਜਾਈ ਹੈ।
ਮੈਂ ਸਬੂਤ ਤੈਨੂੰ ਥਾਣੇ ਦਊਂਗਾ।
ਤੇਰੇ ਤੋਂ ਮੁੱਕਣਾ ਥੋੜੇ ਗੱਲ ਤੋਂ।
ਜੇ 3 ਸਾਲ ਦਾ ਸਬੂਤ ਦੇਤਾ, ਅਸੀਂ ਰਾਜੀਨਾਮਾ ਨਹੀਂ ਕਰਨਾ, ਅਸੀਂ ਪਰਚਾ ਕਰਾਉਣਾ ਹੀ।
ਬਿਲਕੁਲ ਨਹੀਂ, ਬਿਲਕੁਲ। ਇਸ ਤਰ੍ਹਾਂ ਹੁਣ ਜਿਸ ਤਰ੍ਹਾਂ ਹਫਤਾ ਇੱਕ
ਯਾਰ 1.5 ਸਾਲ ਪਹਿਲਾਂ ਦੇ ਆ ਪਰਾਲੀ ਸੁੱਟਣ ਆਇਆ ਸਾਡਾ ਵੱਲੇ ਦਾ ਬੰਦਾ, ਇੰਨੇ ਤੇਰੇ ਕੋਲ ਇਹਨੂੰ ਵੇਖਿਆ।
ਭਰਾ ਫਿਰ ਚਲੇ ਜਾਂਦਾ ਸੀ, ਫਿਰ ਆਉਂਦਾ ਸੀ, ਫਿਰ ਚਲੇ ਜਾਂਦਾ ਸੀ।
ਬਿਲਕੁਲ ਨਹੀਂ।
ਦੇਖੋ ਸਰ, ਕਹਿੰਦੇ ਸਾਡੇ ਕੋਲ ਕੁਝ ਮਹੀਨੇ, 1.5 ਸਾਲ ਪਹਿਲਾਂ ਤੇ ਇਹਨੇ ਵੇਖਿਆ।
ਪਤਾ ਕਿਤਨਾ ਹੈ, ਪਤਾ ਕੀ ਗੱਲ ਹੈ, ਜਿਸ ਤਰ੍ਹਾਂ ਕਿ ਇਸ ਸਟੇਸ਼ਨ ਤੋਂ ਬੰਦੇ ਜਿਸ ਤਰ੍ਹਾਂ ਲਿਆਉਣਾ ਮਹੀਨਾ ਕਰਕੇ।
ਕਿਉਂ ਲਿਆਉਂਦੇ ਤੁਸੀਂ ਸਟੇਸ਼ਨ ਤੋਂ? ਸਾਡੇ ਕੋਲ ਬਿਮਾਰ ਬੰਦੇ ਲਿਆਉਂਦੇ ਤੁਸੀਂ।
ਬਿਮਾਰ ਨਹੀਂ ਲੈਂਦੇ ਵੀਰ, ਨਿੱਕੇ ਨਿੱਕੇ ਬੱਚੇ ਕੰਮ ਕਰਾਉਣ ਲਈ ਲਿਆਉਂਦੇ ਆ, ਜਦੋਂ ਉਹਨਾਂ ਦਾ ਦਿਲ ਕਰੇ। ਮੇਰਾ
ਸੋ ਸੰਗਤ ਜੀ, ਅਸੀਂ ਖੜੇ ਆ ਬਟਾਲਾ ਰੋਡ ਤੇ ਬਿਲਕੁਲ ਚੌਂਕ ਦੇ ਨਾਲ ਹੀ, ਜਿੱਥੇ ਫੈਕਟਰੀਆਂ ਦਾ ਏਰੀਆ ਵਾ, ਜਿੱਥੇ ਇਸ ਵੀਰ ਨੂੰ ਰੱਖਿਆ ਗਿਆ ਜੀ। ਅਜੇ ਇਹਨਾਂ ਬੜਾ ਕੁਝ ਬਕਣਾ ਆ ਜੀ। ਇਹ ਵੀ ਦੱਸ ਰਹੇ ਨੇ ਕਿ ਸਾਡੇ ਕੋਲ ਕੁਝ ਮਹੀਨੇ ਹੋਏ ਇਹਨੂੰ, 5, 7, 10 ਦਿਨ ਹੋਏ ਆ। 3 ਸਾਲ ਦੀਆਂ ਸਾਡੇ ਕੋਲ ਵੀਡੀਓ ਇਹਦੇ ਕੋਲ ਲੋਕਾਂ ਨੇ ਭੇਜੀਆਂ। ਯਹਾਂ ਕਿਤਨੀ ਦੇਰ ਹੋ ਗਈ ਤੇਰੇ ਕੋਲ? ਬਤਾ ਦੇ, ਬਤਾ, ਡਰੋ ਮਤ।
ਸਿੱਧਾ ਮੂੰਹ ਮੀਟ।
ਬਸ।
ਕੀ ਕਹਿੰਦਾ?
ਠੀਕ ਆ।
ਝੂਠ ਬੋਲਣ ਡਿਆ ਤੂੰ, ਗੋਹਾ ਚੁੱਕਣਾ।
ਇਹ ਚੁੱਕਣਾ ਤੂੰ ਡਰੋ ਮਤ। ਸੋ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਹਿਮ ਗਿਆ, ਬਿਲਕੁਲ ਡਰ ਗਿਆ ਵਿਚਾਰਾ। ਦਿਲ ਆ ਦੇਖੋ ਕਿੰਨੀ ਡਰਨਾ ਹੈ।
ਹਾਰਟ ਬੀਟ ਕਿੰਨੀ ਤੇਜ਼ ਹੈ। ਕਿੰਨਾ ਚਿਰ ਹੋ ਗਿਆ? ਸਾਲ 2 ਸਾਲ ਫਿਰ ਵੀ ਕਿੰਨਾ ਚਿਰ ਹੋ ਗਿਆ? ਦੇਖਿਆ ਹੈਗਾ ਤੈਨੂੰ ਪਹਿਲਾਂ ਵੀ, ਆਹ ਲੋਕਾਂ ਨੇ ਦੇਖਿਆ ਵਾ, ਦੱਸ ਦਿੰਦੇ ਆ। ਸਾਰੇ ਦੱਸ ਦਿੰਦੇ।
ਬਿਲਕੁਲ ਵਧੀਆ
ਸਾਲ ਹੋ ਗਏ।
ਤੁਹਾਡਾ ਉਹਨਾਂ ਨੂੰ ਥਾਣੇ ਆਣ ਕੇ ਕੀ ਬਣਿਆ ਤੇ ਕਿੰਨੇ ਪੈਸੇ ਪੈ ਗਏ ਆ?
ਅਜੀ ਮੈਂ ਪਾਣੀ ਲੈਣਾ, ਪਾਣੀ ਇਹਨਾਂ ਦਾ।
ਪਾਣੀ ਇਹਨਾਂ ਨੂੰ
ਸਿੱਧਾ ਮੂੰਹ, ਸਿੱਧਾ ਮੂੰਹ ਮੀਟ, ਸਿੱਧਾ ਮੂੰਹ ਮੀਟ। ਯਾਰ ਇਹਨੂੰ ਤਾਂ ਪਾਣੀ ਲਿਆ ਅੰਦਰ, ਪਾਣੀ ਪਿਲਾ ਇਹਨੂੰ। ਆਇਓ ਤੈਨੂੰ।
ਆਪਣਾ ਕੀ ਨਾਮ ਵੀਰੇ?
ਵੀਰ ਜੀ, ਮੇਰਾ ਨਾਂ ਹਾਕਮ।
ਹਾਕਮ।
ਹਾਂਜੀ।
ਹੁਣ ਮੇਰਾ ਵੀਰ ਜੀ, ਤੇ ਆਪਾਂ ਚਾਹੁੰਦਾ ਕਿ ਕੋਈ ਪਰਚਾ ਨਾ ਹੋਵੇ।
ਹਾਂ।
ਠੀਕ ਹੈ, ਇੱਕ ਬੰਧਵਾ ਮਜ਼ਦੂਰੀ, ਇੱਕ ਬੌਂਡਡ ਲੇਬਰ। ਮੇਰੀ ਮੇਰੀ ਮੇਰੀ
ਅੱਜ ਜਿਹੜੀ ਗੱਲ ਦੱਸੂਗਾ ਵੀਰ ਜੀ, 10 ਸਾਲਾਂ ਨੂੰ ਵੀ ਜੇ ਕੋਈ ਗਲਤ ਨਿਕਲੂ ਤੇ ਜੋ ਤੂੰ ਕਹੇ ਉਹ ਕਰ, ਜੇ ਵੀ ਦੱਸੋ।
ਜੇ ਇੱਥੋਂ ਫੈਕਟਰੀਆਂ ਦੇ ਲੋਕ ਆਣ ਕੇ ਗਵਾਹੀ ਦੇ ਦੇਣ ਵੀ ਇਹਨੂੰ ਅਸੀਂ ਕਿੰਨੇ ਚਿਰ ਤੋਂ ਵੇਖਣ ਡਏ ਆ, ਫੇਰ?
ਪਤਾ ਕੀ ਗੱਲ ਆ, ਜਿਸ ਤਰ੍ਹਾਂ ਇਹ ਰਹਿੰਦਾ ਮੇਰੇ ਕੋਲ, ਆਪਣੀ ਮਰਜ਼ੀ ਦੇ ਨਾਲ ਰਹਿੰਦਾ, ਚਲੇ ਜਾਂਦਾ ਆ।
ਆ ਗਿਆ ਚਲ ਗਿਆ, ਕਿੰਨੇ ਸਾਲ ਤੋਂ ਚੱਲ ਰਿਹਾ?
ਨਾ ਨਾ, ਸਾਲਾਂ ਦੀ ਕੋਈ ਗੱਲ ਨਹੀਂ ਹੈਗੀ ਵੀਰ ਜੀ।
ਇਹਨੇ ਨਹੀਂ ਮੰਨਣਾ ਸਰ ਆਪਣੀ ਗਲਤੀ।
ਨਹੀਂ, ਗਲਤੀ ਜਿਹੜਾ ਹੈਗਾ ਵੀਰ ਜੀ ਮੇਰੇ
ਨਹੀਂ ਬੈਠਾ।
ਨਹੀਂ ਵੀਰ ਜੀ, ਉਹ ਪੱਖਾ ਲੱਗਾ ਅੰਦਰ, ਤੂੰ ਵੇਖ ਸਕਦਾ।
ਮੈਂ ਕਿਹੜਾ ਕਹਿਣਾ ਬੱਦਾ ਵੀਰ।
ਨਹੀਂ ਨਹੀਂ, ਉਹ ਮੰਜਾ ਇਹਦਾ ਲੱਗਾ ਅੰਦਰ, ਕਪੜਾ ਪਿਆ ਵਧੀਆ, ਜਿਸ ਤਰ੍ਹਾਂ ਆਪ ਰਹਿੰਦੇ ਉਤਰਾ ਇਹਨੂੰ ਰੱਖਣ ਡਿਆ। ਕੱਪੜੇ ਵੇਖ ਲੈ, ਜਿਸ ਤਰ੍ਹਾਂ ਆਪ ਹੈ ਉਤਰਾ ਇਹਨੂੰ ਰੱਖਿਆ ਆ। ਕੋਈ ਬੰਨਣਾ ਵੀਰ ਜੀ।
ਚਲੋ ਉਹ ਕੋਈ
ਇੱਧਰ ਆ, ਤੇਰਾ ਨਾਂ ਕੀ ਆ?
ਬਹੁਤ ਜ਼ਿਆਦਾ ਹਾਰਟ ਬੀਟ ਵਧੀ
ਵੇਖ ਕੇ ਹੀ।
ਇੱਥੋਂ ਤੱਕ ਇਹ ਡਾਂਗ ਨਾਲ ਵੀ ਕੁੱਟਦੇ।
ਉਹ ਨਹੀਂ ਵੀਰ ਜੀ, ਵੀਰ ਜੀ, ਜੇ ਡਾਂਗ ਨਾਲ ਕੁੱਟਿਆ ਹੋਊ ਨਾ, ਜੋ ਤੂੰ ਕਹੇਗਾ ਵੀਰ ਜੀ ਉਹ ਹੋਊ।
ਉਹੀ ਸਬੂਤ ਦਵਾਂਗੇ। ਅਸੀਂ ਮੁੱਕਰੀ।
ਨਹੀਂ ਮੁੱਕਰਨਾ ਕਿਉਂ ਵੀਰ ਜੀ, ਜਿਹੜੀ ਸਹੀ ਆ।
ਇਹ ਚੀਜ਼ਾਂ ਫਿਰ ਇਧਰ ਨਾਲ ਨੂੰ ਲਿਖਾ, ਇਹ ਚੀਜ਼ਾਂ ਫਿਰ ਮੈਂ ਕੋਰਟ 'ਚ ਦਊਂਗਾ, ਮੈਂ ਇੱਥੇ ਥੋੜੀ ਕਿਸੇ ਨੂੰ ਦਿਖਾਊਂਗਾ।
ਉਹ ਸਰ ਵੀਰ ਜੀ 79।
ਉਹ ਪਰਚਾ ਕੱਟਿਆ ਜਾਊਗਾ, ਪਰ ਉੱਥੇ ਕੋਰਟ 'ਚ ਇਹ ਚੀਜ਼ਾਂ ਦੱਸਾਂਗੇ ਅਸੀਂ, ਇੱਥੇ ਨਹੀਂ ਦਿਖਾਉਣੀਆਂ।
372।
ਬਣੇ ਇਹਨਾਂ ਨੇ ਸਾਰੇ।
ਹਜੇ ਤੇ ਆ ਵੀਰ ਵੀ ਮੇਰੇ ਹਿਸਾਬ ਨਾਲ ਕੋਈ ਨਾ ਕੋਈ ਜਾਣਦਾ ਹੋਣਾ ਇਹਨੂੰ ਵਿਚਾਰੇ ਨੂੰ।
ਲਿਆ ਪਾਣੀ ਲਿਆਓ, ਸਿੱਧਾ ਮੂੰਹ ਵੀੜ।
ਹੋਰ ਨਹੀਂ ਕੋਈ ਵੀ ਦਿਖਾਉਂਦਾ। ਇਹਨੂੰ ਕਹਿੰਦੇ ਇੱਕ ਵਾਰੀ ਮੁੜ ਕੇ ਨੀਰੇ ਸਟੈਪ ਹੋਣਾ, ਹੁਣੇ ਹੁਣੇ ਦੇ ਦਿਓ ਜੀ ਦੇਣਾ।
ਜੇ ਤੇ ਇੱਥੇ ਤੇ ਮਤਲਬ ਕਰ ਲੈਣਗੇ, ਠੀਕ ਹੈ, ਮੁੜ ਕੇ ਆਪਾਂ ਸੈੱਟ ਕਰਨਾ ਹੀ ਨਹੀਂ ਹੈ ਨਾ ਜੀ। ਇਹ ਤੇ ਆਪਣਾ ਜਿਹੜਾ ਇਹ
ਜਾਂ ਮਾਤਾ ਦਾ ਆਧਾਰ ਕਾਰਡ ਆਪਣਾ।
ਹਾਕਮ, ਆਪਣੇ ਜਿਹੜੇ ਜਿਹੜੇ ਜਿੰਨੇ ਆਧਾਰ ਕਾਰਡ ਬਣੇ ਆ ਨਾ, ਵੀਰਾਂ ਮੇਰੀ ਦੇ ਦਿਓ। ਫਿਰ ਮੇਰੀ ਗੱਲ ਸੁਣ, ਅਸੀਂ ਸੱਚਾਈ ਤੇ ਤੈਨੂੰ ਇਹ ਗੱਲ, ਮੇਰੇ ਪਹਿਲਾਂ ਮੇਰੀ ਗੱਲ ਸੁਣ ਲੈ, ਮਾਤਾ ਦਾ ਵੀ ਬਣਿਆ, ਤੇਰੀ ਘਰ ਦੀ ਕਹਿੰਦੀ ਨਹੀਂ ਦੇਣਾ। ਗੱਲ ਸੁਣ ਲੈ ਪਹਿਲਾਂ ਮੇਰੀ।
ਉਹ ਨਹੀਂ ਯਾਰ, ਨਾ ਦੇਣ ਵਾਲੀ ਵੀਰ ਜੀ ਕਿਹੜੀ ਗੱਲ ਨਾ ਦੇਣ ਵਾਲੀ ਕੋਈ ਗੱਲ ਨਹੀਂ।
ਉਹ ਪਹਿਲਾਂ ਮੇਰੀ ਗੱਲ ਸੁਣ। ਮਾਤਾ ਦੇਣ ਲੱਗੀ ਪਹਿਲਾਂ, ਉਹ ਕਹਿ ਗਈ।
ਰੋਕਣ ਦੀ
ਵੀਰ ਜੀ, ਨਾ ਦੇਣ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ।
ਪਹਿਲਾਂ ਮੇਰੀ ਗੱਲ ਸੁਣ, ਉਹ ਭੈਣ ਜਾ ਕੇ ਮਾਤਾ ਨੂੰ ਦੇ ਦੇਣਾ। ਮੇਰੀ ਗੱਲ ਸੁਣ, ਇੱਥੇ ਕਰਾਂਗੇ ਤੇਰੇ ਡੇਰੇ ਤੇ ਤੈਨੂੰ ਰਾਜੀਨਾਮਾ।
घबरा मत यार, यहाँ से निकलना है तेरे को। इन्होंने मारा कभी तेरे को?
ਕਿੱਧਰ ਚੱਲ ਮੈਂ ਕੀ ਕਰਨ ਡਈ ਤੁਹਾਨੂੰ?
एक मिनट भाई, ਇਹਨੂੰ ਖਲੋਤੀ ਰਹਿਣ दो। कभी मारा इन्होंने तेरे को? एक बार मेरे को बता दे, मैं तेरे साथ हूँ। कभी मारा तेरे को? छोटे से मारते हैं ना, मारते हैं ना? सच बता दे यार, डरो मत, हम तेरे साथ हैं। ਤੂੰ ਇੱਕ ਤੇ ਇਹਨੂੰ ਭਾਜੀ ਵੇਖ ਲਓ, ਇਹਨੂੰ ਲੈ ਜਾਓ, ਇਹਨੂੰ ਭੈਣ ਨੂੰ ਲੈ ਜਾਓ। ਮੈਂ ਕਹਿ ਰਿਹਾ, ਉਹ ਆਣ ਕੇ ਦਬਕੇ ਮਾਰ ਰਹੀ ਉਹਨੂੰ ਫੇਰ ਹੁਣ ਸਾਡੇ ਸਾਹਮਣੇ।
ਕਿਹੜਾ ਦਬਕਾ ਮਾਰਿਓ?
ਤੇ ਤੁਸੀਂ ਬੈਠ ਜਾਓ।
ਹੈਂ? ਉਹ ਦਬਕੇ ਮਾਰ ਰਹੀ ਹੈ। ਇਹ ਕੌਣ ਹੁੰਦੀ ਦਬਕੇ ਮਾਰਨ ਵਾਲੀ ਉਹਨੂੰ? ਭਾਜੀ, ਮੈਂ ਵੀਡੀਓ ਦੇ ਵਿੱਚ ਵੇਖਿਆ, ਵੀਡੀਓ ਦੇ ਦਿਖਾ ਦਿੰਦੇ ਦਬਕੇ ਮਾਰਨ ਦੀ ਉਹਨੂੰ ਕਿ ਉਹ ਕੁਝ ਬੋਲੇ ਨਾ ਵਿਚਾਰਾ। ਹੈ ਅਸੀਂ ਭਲਮਾਨਸੀ ਵਰਤਦੇ, ਤੁਸੀਂ ਫੇਰ ਉਹ ਗੱਲਾਂ ਯਾਰ। ਫਿਰ ਸਮਝਾਈਦਾ ਹੁੰਦਾ ਆਪਣੇ ਘਰ ਵਾਲਿਆਂ ਨੂੰ। ਰੀਮ ਦੇ ਨਾਲ ਇਹੀ ਕੰਮ ਹੋਇਆ ਇਹਨਾਂ ਦੀ ਘਰ ਦੀ ਨੂੰ ਪਰਚਾ ਕਰਾਤਾ ਸੀ।
ਪਤਾ ਨਹੀਂ ਵੀਰ ਜੀ, ਮੈਂ ਨਹੀਂ ਜਾਣਦਾ।
ਫਿਰ ਮੇਰਾ ਚਲੋ ਤੁਸੀਂ ਜਾਓ ਉਧਰ, ਸਾਨੂੰ ਕੋਈ ਗੱਲ ਕਰਨ ਦੋ।
ਜਿਹੜੀ ਗੱਲ
ਚਲੋ ਚਲੋ,
ਜਿੱਦਾਂ ਮਰਜ਼ੀ ਭਰਾ ਨੂੰ ਪੁੱਛ
कभी तेरे को डांग से मारते हैं? छोटे से, छोटे से मारते हैं ना?
ਫੜ ਸਿੱਧਾ ਮੂੰਹ ਵੀੜ।
तेरे से वो कपड़ा भी धुलाते हैं ना?
ਸਿੱਧਾ ਮੂੰਹ ਵੀੜ।
बता दे यार, बता दे, छोटे से मारते हैं ना? तेरे इतने दोस्त तेरे लिए, तेरी मदद के लिए आए हैं।
ਉਹ ਤੰਨਾ ਸਾਈਡ।
तेरी मदद के लिए आए हैं। ये तेरे को हाथ भी नहीं कोई लगा सकता। एक बार बता दे, तेरे को मारते हैं? बता दे दोस्त।
ਮੂੰਹ ਬੰਦ ਕੀਤਾ, ਕੁਛ ਨਹੀਂ ਖੁੱਲਣਾ।
ਬੋਲਦਾ ਹੀ ਨਹੀਂ। ਉਦੋਂ ਵੀਡੀਓ ਬਣਾਈ ਨਾ ਮੁੰਡੇ ਨੇ, ਉਦੋਂ ਵੀ ਨਹੀਂ ਬੋਲਿਆ ਵਿਚਾਰਾ।
ਇਹ ਗਾੜੀ ਤੇਰੀ ਹੈ, ਠੀਕ ਹੈ?
ਕੁਝ ਨਹੀਂ ਬੋਲਦਾ ਇਹ।
तेरे को गांव छोड़ के आए
ਅੱਖਾਂ ਦੇ ਉੱਪਰ ਆਈਆਂ।
ਜਾਂਦਾ ਇਨਸਾਨ।
तेरे भाई के साथ, ठीक है?
ਤੇਰੇ ਕੋਲ ਕੋਈ ਡਰਨੇ ਦੀ ਜ਼ਰੂਰਤ ਨਹੀਂ ਹੈ।
ਹਾਂਜੀ ਹਾਂਜੀ ਵੀਰ ਜੀ।
ਇਹਦਾ ਆਧਾਰ ਕਾਰਡ ਹੈਗਾ ਵਾ?
ਕਿੰਨਾ ਦਾ ਵੀਰ ਜੀ?
ਇਹਦਾ ਮੁੰਡੇ ਦਾ।
ਨਹੀਂ ਵੀਰ ਜੀ, ਸਾਨੂੰ ਨਹੀਂ ਪਤਾ।
ਨਹੀਂ, ਕੋਈ ਆਈਡੀ ਪ੍ਰੂਫ ਹੈਗਾ ਤੁਹਾਡੇ ਕੋਲ?
ਨਹੀਂ ਵੀਰ ਜੀ,
ਜਦੋਂ ਲਿਆਂਦਾ ਹੋਊਗਾ ਸ਼ਾਇਦ ਕੋਈ ਚੀਜ਼ ਇਹਦੀ ਜੇਬ ਚੋਂ ਨਿਕਲੀ ਹੋਵੇ, ਨਹੀਂ ਸਾਨੂੰ ਪਤਾ ਲੱਗ ਜਾਊਗਾ ਨਾ ਕਿੱਥੋਂ ਦਾ ਹੈਗਾ।
ਨਹੀਂ ਸਰ ਜੀ, ਸਾਡੇ ਕੋਲ
ਨਹੀਂ, ਇਹਨੇ ਤੁਹਾਨੂੰ ਕਿੱਥੋਂ ਦਾ ਦੱਸਿਆ ਵੀ ਕਿੱਥੋਂ ਦਾ ਵਾ?
ਵੀਰ ਜੀ ਪਤਾ ਨਹੀਂ।
ਇਹ ਪੁੱਛਦੇ ਹੀ ਨਹੀਂ ਸਰ, ਇਹ ਲੋਕ ਪੁੱਛਦੇ ਨਹੀਂ ਕਿਸੇ ਨੂੰ। ਅੱਜ 1:30 ਵਜੇ ਬੰਦਾ ਛਡਾਇਆ ਜੀ, 2:30 2:45 ਥਾਣੇ ਚੋਂ ਨਿਕਲਿਆ, 4 ਵਜੇ ਉਹਦਾ ਘਰ ਲੱਭ ਗਿਆ।
ਕੀ ਨਾਂ ਦੱਸਿਆ ਇਹਨੇ ਮੁੰਡੇ ਨੂੰ?
ਇਹਨਾਂ ਦੇ ਬੰਦੇ ਕੋਲ ਬੰਦਾ ਛਡਾਇਆ ਤੇ 2 ਸਾਲ ਦੀ ਉਹਨੇ ਮਿਹਨਤ ਵੀ ਦਿੱਤੀ ਹੁਣ ਉਹਦੀ।
ਵੀਰ ਜੀ, ਤੇਰੇ ਨਾਲ ਹੀ ਮੁੱਕਰੇ
ਨਹੀਂ, ਮੈਂ ਉਹਨਾਂ ਨੂੰ ਗੱਲ ਦੱਸ ਮੈਂ ਉਹਨਾਂ ਨੂੰ ਗੱਲ ਦੱਸ ਰਿਹਾ ਵੀ ਪੁੱਛਦੇ ਨਹੀਂ, ਦੱਸਦੇ ਨਹੀਂ ਕੁਛ।
ਸਾਡੇ ਕੋਲ ਤੇ ਹੈਗਾ ਆ।
ਮੱਖਣ ਦੇ ਕੋਲੋਂ ਨਿਕਲੇ, ਇੱਕ ਮੱਖਣ ਕੋਲ ਨਿਕਲੇ ਤੇ ਇੱਕ ਦੂਜੇ ਕੋਲ ਜੇਠੂ ਵਾਲ ਮੱਖਣ ਨੂੰ ਪਿਆ 84,000 ਤੇ ਦੂਜੇ ਨੂੰ ਇਹਨੇ ਬੰਦਾ ਲਗਾਇਆ ਉਹਨੇ ਬੁੱਧਵਾਰ ਬੰਦਾ ਦੇਣਾ ਹੀ, ਉੱਤੇ ਪਰਚਾ ਹੋਣਾ ਹੀ ਹੁਣ ਉਹਨੂੰ ਦੱਸਾਂ ਇਹਦੇ ਪਰਿਵਾਰ ਸਮੇਤ।
ਨਹਿਰ ਦੇ ਉੱਤੇ।
ਬੁੱਧਵਾਰ ਕਹਿੰਦਾ ਮੈਂ ਬੰਦਾ ਪੇਸ਼ ਕਰ ਦੂੰ।
ਵੀਰ ਜੀ, ਸਾਡੇ ਕੋਲ ਹੈਗਾ ਤੇ ਲਗਾਉਣ ਵਾਲੀ ਕਿਹੜੀ ਗੱਲ ਹੈਗਾ ਤੇ ਹੈਗਾ, ਤੇਰੇ ਸਾਹਮਣੇ ਸਾਡੇ ਸੜਕ ਦੇ ਡੰਗਰ ਥਾਣੇ ਲਾਗੇ ਡੰਗਰ ਕੋਈ ਗੱਲ ਨਹੀਂ ਵੀਰ ਜੀ।
ਯਾਰ ਲਗਾਉਣ ਚਲੋ ਕੋਈ ਨਹੀਂ,
ਸਾਡੀ ਸੰਸਥਾ ਇਹੀ ਕੰਮ ਕਰਦੀ ਕਿ ਇਹਨਾਂ ਦੇ ਘਰ ਬੂਹਾ ਲੱਭ ਕੇ ਇਹਨਾਂ ਨੂੰ ਘਰ ਤੱਕ।
ਹੁਣ 1 ਘੰਟੇ ਚ ਵਿਚਾਰੇ ਦਾ ਘਰ ਲੱਭ ਗਿਆ, ਸਵੇਰੇ ਉਹਦਾ ਪਰਿਵਾਰ ਆ ਰਿਹਾ, ਮਾਂ ਉਡੀਕਦੀ ਮਰ ਗਈ, ਪਿਓ ਉਡੀਕਦਾ ਮਰ ਗਿਆ, 6 ਸਾਲ ਹੋ ਗਏ ਘਰੋਂ ਨਿਕਲੇ ਨੂੰ।
ਲੱਭਤਾ ਥਾਣੇ 'ਚ ਬੈਠਾ ਬੈਠਾ।
2 ਸਾਲ ਇਹਨਾਂ ਦਾ ਵਾੜੇ 'ਚ ਇਹਨਾਂ ਨੇ ਖੁਦ ਮੰਨਿਆ ਕਿ 2 ਸਾਲ ਸਾਡੇ ਕੋਲ ਆ। ਪਹਿਲਾਂ ਕਿੰਨਾ ਸਮਾਂ ਹੋਊਗਾ?
2 ਸਾਲ ਕੌਣ ਕਹਿੰਦੇ?
2 ਸਾਲ ਜਿਹੜੇ ਇਹਨਾਂ ਦੇ ਬੰਦੇ ਕੋ ਮੱਖਣ ਕੋ ਛਡਾਇਆ ਨਾ, 2 ਸਾਲ ਤੇ ਉਹ ਲਿਖਤੀ 'ਚ ਮੰਨਿਆ ਵਾ। 2 ਸਾਲ ਦੇ ਪੈਸੇ ਵੀ 3500 ਰੁਪਏ ਦੇ ਹਿਸਾਬ ਨਾਲ ਉਹਨੇ ਦੇਣੇ ਆ ਪਰਿਵਾਰ ਨੂੰ।
ਦੇ ਦਿੱਤੇ ਕਿ ਨਹੀਂ?
ਨਹੀਂ, ਉਹ ਤਾਂ ਅਸੀਂ ਅੱਜ ਲਿਖਤੀ ਕੀਤਾ ਸੀ ਨਾ ਕਿ ਪਰਿਵਾਰ ਲੱਭੂਗਾ, ਸਿੱਧੇ ਪਰਿਵਾਰ ਨੂੰ ਦਵਾਵਾਂਗੇ।
ਇਹ ਤਾਂ
ਨਹੀਂ, ਉਹ ਜਿਹੜਾ ਮਿਲਿਆ ਅੱਜ।
ਜਿਹੜਾ ਮਿਲਿਆ ਅੱਜ। ਤੁਸੀਂ ਆਪਣਾ ਨੰਬਰ ਤਾਂ ਮੈਂ ਵੀਡੀਓ ਸੈਂਡ ਕਰ ਦਿੰਦਾ।
ਹਾਂ। ਸੋ ਸੰਗਤ ਜੀ, ਅਸੀਂ ਬਿਲਕੁਲ ਬਟਾਲਾ ਰੋਡ ਦੇ ਅੰਦਰ ਹੀ ਜਿਹੜੀਆਂ ਫੈਕਟਰੀਆਂ ਹੈਗੀਆਂ ਉੱਥੇ ਖੜੇ ਆ, ਜਿੱਥੇ ਸਾਨੂੰ ਇਸ ਵੀਰ ਬਾਰੇ ਇਤਲਾਹ ਮਿਲੀ ਸੀ ਤੇ ਇਹ ਸਹਿਮਿਆ ਵਾ, ਬੋਲਦਾ ਕੁਛ ਨਹੀਂ ਆ। ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਸੀਂ।
ਦਰਖਾਸਤ ਲਿਖ ਕੇ ਦਿੱਤੀ ਆ, ਉਹਦੇ ਉੱਤੇ ਫੋਨ ਨੰਬਰ ਆ ਜਿਹੜੇ, ਉਹ ਤੁਹਾਡਾ ਵਾ?
ਮੇਰਾ ਫੋਨ ਨੰਬਰ ਪੱਕਾ ਪੱਕਾ ਮੇਰਾ ਹੀ ਆ, ਸੰਸਥਾ ਦਾ ਨੰਬਰ।
ਇਹੀ ਕਰ ਲਿਓ, ਜਦੋਂ ਕਿਤੇ ਮੈਨੂੰ ਕੋਈ ਲੋੜ ਹੋਇਆ ਕੋਈ ਮੈਂ ਫੋਨ।
ਜਰੂਰ ਜਰੂਰ ਸਰ। ਸੋ ਇਹਦੇ ਚਿਹਰੇ ਨੂੰ ਤੁਸੀਂ ਜਰੂਰ ਪਹਿਚਾਨਿਓ ਕਿਉਂਕਿ ਇਹ ਆਪਣਾ ਨਾਂ ਸਾਗਰ ਦੱਸਦਾ ਆ। रहने वाले कहाँ के हो? रहने वाले कहाँ के? शहर कौन सा है? उड़ीसा। और छोटा गांव कौन सा है वहाँ? छोटा गांव, छोटा गांव बता। रोन लग गया यार। नहीं, डर मत। छोटा गांव कौन सा है तेरा बेटा? बता दे भैया।
जिस गांव में घर है वो गांव।
हाँ, वो गांव का नाम बता दे, कौन सा है? ਸੋ ਇਹਦੇ ਨਾਲ ਕੁੱਟਮਾਰ ਹੁੰਦੀ ਆ ਵੀਰ ਜੀ, ਤਾਂ ਹੀ ਇਹ ਸਹਿਮਿਆ ਨਹੀਂ ਤੇ ਕੋਈ ਬੰਦਾ ਇਦਾਂ ਨਹੀਂ ਸਹਿਮਦਾ। ਤੇ ਇਹ ਬਿਲਕੁਲ ਆਓ, ਤੁਸੀਂ ਸਾਹਮਣੇ ਮੇਨ ਹਾਈਵੇ ਵੀ ਦੇਖ ਸਕਦੇ ਹੋ।
ਉਹਨਾਂ ਦੇ ਇਸ਼ਾਰਿਆਂ ਦੇ
ਦੇਖੋ ਜੀ, ਵੱਲੇ ਨੂੰ ਜਾਂਦਾ ਜਿਹੜਾ। ਸਾਗਰ, ਉੜੀਸਾ ਦਾ ਰਹਿਣ ਵਾਲਾ ਦੱਸਿਆ ਜੀ। आपके पिताजी का क्या नाम है? पिताजी का नाम बता दो। जानते नहीं है? ਪਿਤਾ ਜੀ ਦਾ ਨਾਂ ਨਹੀਂ ਆਂਦਾ ਪਤਾ।
ਤਰਸੇਮ ਪੀਪੀ।
ਫੋਟੋ ਕਲਿੱਕ ਕਰ ਲਓ। ਮੈਂ ਇੱਕ ਨੰਬਰ ਫੀਡ ਕਰਨਾ ਸਰ, ਸੇਵ ਕੀਤੀ ਆ।
ਹੁਣ ਆਪਾਂ ਵੀਰ ਕੀ ਨਿਬੇੜਨਾ ਇਹਦਾ? ਆਪਣੀ ਇਮਾਨਦਾਰੀ ਨਾਲ ਦੱਸ ਵੀ ਕੀ ਕਰਨਾ ਇਹਦਾ ਤੂੰ।
ਕਰ ਲਾ ਫੋਟੋ।
ਇੱਥੇ ਜਾਂ ਚੱਲੀਏ ਥਾਣੇ?
ਚੌਂਕੀ ਚੱਲੀਏ, ਥਾਣੇ ਚੱਲੀਏ, ਕਿ ਆਪਾਂ ਇੱਥੇ ਕੋਈ ਇਮਾਨਦਾਰੀ ਨਾਲ ਚੀਜ਼ ਨਿਬੇੜਨੀ ਆ?
ਪਰ ਕੀ ਸਾਨੂੰ ਪਤਾ ਵੀ ਲੱਗੇ, ਦੱਸ ਹੀ ਸਹੀ।
ਕੀ ਮਤਲਬ ਇਹ ਜਿੰਨੇ ਚਿਰ ਤੋਂ ਰੱਖਿਆ ਉਹ?
ਵੀਰ ਜੀ, ਇਹਨੂੰ 10 ਦਿਨ ਹੋਏ।
10 ਦਿਨ ਹੋਏ ਨਾ। ਤੁਸੀਂ ਸਰ ਇਹਨੂੰ ਇੱਕ ਜਣੇ ਨੂੰ ਖੜੋ, ਇਹਨਾਂ ਤੇ ਪਰਚਾ ਕਰੋ, ਜਿਹੜੇ ਸਬੂਤ ਆ ਉਹ ਕੋਰਟ ਦੇ ਵਿੱਚ ਮੈਂ ਦਊਂਗਾ ਬਸ। ਹਾਂ।
ਪਹਿਲਾਂ ਵੀ ਮੇਰੇ ਕੋਲ ਹੈਗਾ, ਪਹਿਲਾਂ ਵੀ ਇਸ ਤਰ੍ਹਾਂ ਕੇ 10-15 ਦਿਨ ਰਿਹਾ, ਚੱਲ ਗਿਆ ਮਰਜ਼ੀ ਨਾਲ। ਜਿਸ ਤਰ੍ਹਾਂ ਆਇਆ ਹੁਣ ਮੁੜ ਕੇ 10-15 ਦਿਨ ਹੋ ਗਏ ਵੀਰ ਜੀ ਇਹਨੂੰ ਮੇਰੇ ਕੋਲ ਆਏ ਨੂੰ। ਬਾਕੀ ਤੁਸੀਂ ਇੱਥੇ ਪੁੱਛ ਸਕਦੇ ਹੋ ਲਾਗੇ ਜਿਹੜੇ ਵੀ।
ਭਾਜੀ ਵੀਡੀਓ ਬਣਨੀ।
ਇਹ ਕੋਈ ਇਹੋ ਜਿਹੀ ਵੀਰ ਜੀ ਗੱਲ ਨਹੀਂ।
ਮੇਰੀ ਗੱਲ ਸੁਣ ਵੀਰ, ਜੇ ਤੇ ਸੱਚ ਬੋਲੇਗਾ ਠੀਕ ਆ, ਨਹੀਂ ਤੇ ਇਹ ਜਿਹੜੇ ਸਬੂਤ ਆ ਨਾ, ਇਹ ਅਸੀਂ ਸਰ ਕੋਰਟ 'ਚ ਦੇਣ ਦੇ ਹੱਕਦਾਰ ਆ।
ਵੀਰ ਜੀ, ਪਤਾ ਕੀ ਗੱਲ, ਜੇ ਤੇਰੇ ਨਾਲ ਹੀ ਕੋਈ ਸੱਚ ਲੁਕਾਈਏ ਨਾ ਤਾਂ ਤੇ ਗੱਲ ਨਹੀਂ।
ਤੂੰ ਲੁਕਾ ਰਿਹਾ ਨਾ ਵੀਰ।
ਵੀਰ ਜੀ, ਪਤਾ ਕੀ ਗੱਲ, ਜਿਸ ਤਰ੍ਹਾਂ ਆਇਆ ਨਾ ਸਾਡੇ ਕੋਲ, ਹੁਣ 10 ਦਿਨ ਹੋ ਗਏ ਇਹਨੂੰ ਆਏ ਨੂੰ।
ਤੂੰ 10 ਦਿਨ ਕਹਿ ਰਿਹਾ ਯਾਰ। ਅਸੀਂ ਗਵਾਹੀਆਂ
ਆਂਦੇ ਪਹਿਲਾਂ ਵੀ ਰਹਿੰਦਾ ਰਿਹਾ ਵਾ, 10 ਦਿਨ ਤੋਂ ਪਹਿਲਾਂ ਵੀ ਰਹਿੰਦਾ ਰਿਹਾ ਇਹ।
ਪਹਿਲਾਂ ਵੀ ਸਾਡੇ ਕੋਲ ਇਸ ਤਰ੍ਹਾਂ ਰਿਹਾ, ਜਿਸ ਤਰ੍ਹਾਂ ਕਿ 10-15 ਦਿਨ ਹਫ਼ਤਾ ਇਸ ਤਰ੍ਹਾਂ ਰਿਹਾ, ਫਿਰ ਆਪਣੀ
ਹਫਤਾ ਰਹਿ ਗਿਆ ਭੱਜ ਗਿਆ, ਹਫਤਾ ਰਹਿ ਗਿਆ ਭੱਜ ਗਿਆ। ਇਹ ਗੱਲਾਂ ਤੇਰੀਆਂ ਨਹੀਂ ਚੱਲਣੀਆਂ ਵੀਰ, ਹਫਤਾ ਰਹਿ ਗਿਆ ਭੱਜ ਗਿਆ, ਇਹ ਗੱਲਾਂ ਨਹੀਂ ਚੱਲਣੀਆਂ। ਜੇ ਤੇ
ਬਾਕੀ ਜੇ ਤੈਨੂੰ ਵੀਰ ਜੀ ਬਿਲਕੁਲ ਸੱਚਾਈ ਦੱਸੀ ਤੂੰ ਇਹ ਮਨ ਭਰਾ
ਅਸੀਂ ਬੜੀ ਬਰਦਾਸ਼ਤ ਕੀਤਾ ਸੀ, ਅਸੀਂ ਲੋਕਾਂ ਕੋਲ ਮਾਫੀ ਮੰਗਾ ਕੇ ਬੰਦਾ ਲੈ ਆਉਂਦੇ ਹਾਂ। ਤੁਸੀਂ ਸਾਡੀਆਂ ਵੀਡੀਓ ਵੀ ਵੇਂਦੇ ਹੋ, ਲਾਗੇ ਵੱਲਾ ਪਿੰਡ ਹੈ, ਪਰਚੇ ਵੀ ਹੋਏ ਆ, ਪਰ ਇਹ ਲੋਕ ਡਰਦੇ ਨਹੀਂ ਸਰ। ਇਸ ਕਰਕੇ ਅਸੀਂ ਹੁਣ ਵੀਰੇ ਇੱਕ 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 ਕਾਨੂੰਨ ਬਣਾ ਲਿਆ ਵਾ, ਅਸੀਂ ਬਿਨਾਂ ਪਰਚੇ ਤੋਂ ਜਾਂ ਉਹਨੂੰ ਬਿਨਾਂ ਹੱਕ ਦਵਾਏ ਤੋਂ ਅਸੀਂ ਨਹੀਂ ਰੁਕਣਾ। ਸਾਨੂੰ ਜੋ ਸਬੂਤ ਬਣਦੇ ਆ ਉਹ ਅਸੀਂ ਹੱਕਦਾਰ ਆ ਕੋਰਟ 'ਚ ਦੇਣ ਲਈ। ਉਹ ਤੂੰ ਉੱਥੇ ਦੇਂਗਾ, ਜ਼ਿਆਦੀਆਂ ਗੱਲਾਂ ਨਹੀਂ ਹੁੰਦੀਆਂ ਵੀ ਸਾਰੇ।
ਆਪਾਂ ਨਾ ਇਦਾਂ ਕਰੀਏ।
ਹਾਂ, ਇਹਨੂੰ ਲਓ ਤੇ ਚੱਲੀਏ ਆਪਾਂ।
ਮੇਰੀ ਗੱਲ ਸੁਣੋ, ਚੌਂਕੀ ਚੱਲੀਏ।
ਹਾਂ, ਉੱਠੋ ਆਓ।
ਕੋਈ ਨਹੀਂ ਭਾਈ ਦਾ ਹੀ ਨੰਬਰ।
ਤੁਸੀਂ ਨਾ ਉਹ ਆਪਣੇ ਮੋਟਰਸਾਈਕਲ ਲੈ ਲਓ।
ਹਾਂ, ਸੋ ਸੰਗਤ ਜੀ, ਜਿਵੇਂ ਮੈਂ ਥੋੜਾ ਜਿਹਾ ਤੁਹਾਨੂੰ ਦੱਸਦਾ ਕਿ ਇਹ ਅਜੇ ਮੁੱਕਰ ਰਹੇ ਨੇ। ਜਿਹੜੇ ਸਾਡੇ ਕੋਲ ਕੁਝ ਸਬੂਤ ਨੇ, ਉਹ ਬੜੇ ਨੇ ਸਾਡੇ ਕੋਲ ਸਬੂਤ। ਇਹ ਬੰਦਾ ਕਦੋਂ ਦਾ ਇਹਨਾਂ ਦੇ ਕੋਲ, ਕਿਵੇਂ? ਇੱਕ ਮਿੰਟ, ਬੋਲੀ ਨਾ, ਬੋਲੀ ਨਾ ਵਿੱਚ ਮੇਰਾ ਵੀਰ। ਜਿਵੇਂ ਸੰਗਤ ਜੀ, ਇਹ ਇਹਦੇ ਕੋਲ ਕੱਪੜੇ ਧਵਾਉਂਦੇ ਨੇ, ਇੱਕ ਬੰਦਾ ਡਾਂਗ ਲੈ ਕੇ ਖੜਦਾ, ਕਈ ਵਾਰੀ ਬੀਬੀਆਂ ਇਹਨੂੰ ਵੱਟੇ ਵੀ ਮਾਰਦੀਆਂ। ਉਹ ਸਾਰੇ ਸਬੂਤ ਅਸੀਂ ਉਹ ਕੋਰਟ 'ਚ ਦੇ ਦਾਂਗੇ।
ਮਾਰਿਆ ਹੋਵੇ ਡੰਡੇ ਨਾਲ।
ਸੋ ਉਹ ਚੀਜ਼ਾਂ ਆਪਾਂ ਅੱਗੇ ਤੁਹਾਨੂੰ ਦੱਸਾਂਗੇ। ਬਾਕੀ
ਜਿਹੜੀ ਗੱਲ ਵੀਰ ਜੀ
ਇਹ ਮੁੱਕਰਨਗੇ ਜਾਂ ਕਿਵੇਂ ਆ?
ਡਾਂਗ ਮਾਰਦੇ।
ਹਾਂਜੀ।
ਆਪਣੇ ਕੋਲ ਵੀ ਕਹਿੰਦੇ ਡਾਂਗ ਮਾਰਦੇ, ਕਦੋਂ ਵੇਖਿਆ ਤੂੰ? ਦੱਸਾਂ ਵੀਡੀਓ।
ਕੋਈ ਗੱਲ ਨਹੀਂ।
ਨਹੀਂ, ਡਾਂਗ ਮਾਰਦੇ ਕਦੋਂ ਵੇਖਿਆ ਤੂੰ?
ਅਸੀਂ ਦੱਸ ਦਾਂਗੇ, ਮੈਂ ਦੱਸ ਦਾਂਗਾ।
ਦੱਸ ਤੂੰ ਡਾਂਗ ਮਾਰਦੇ ਕਿੰਨੇ ਵੀਡੀਓ ਦੱਸ ਤੂੰ ਡਾਂਗ ਵਾਲੀ।
ਮੈਂ ਦਿਖਾ ਦਾਂਗਾ।
ਨਹੀਂ, ਡਾਂਗ ਵਾਲੀ ਵੀਡੀਓ ਦੱਸ ਤੂੰ।
ਮੈਂ ਦਿਖਾਵਾਂਗਾ ਭੈਣੇ, ਇੱਥੇ ਨਹੀਂ ਦਿਖਾਵਾਂਗਾ, ਮੈਂ ਦਿਖਾਵਾਂਗਾ। ਮੈਂ ਕਿਹਾ ਵੀਰ ਸਾਰਾ ਕੁਝ ਦਊਂਗਾ।
ਆਪਾਂ ਸੱਚ ਦੇਗਾ ਡਾਂਗ ਮਾਰ ਤੂੰ ਆ ਵੀ ਅਸੀਂ ਜਦੋਂ ਤੂੰ ਆਏ ਨਾ ਕੋਈ ਦੱਸ।
ਕੱਪੜੇ ਧਵਾਉਂਦੇ ਨਹੀਂ ਇਹਦੇ ਕੋਲ?
ਕੱਪੜੇ ਆਪਣੇ ਹੀ ਧੋਂਦਾ ਏ, ਆਪਣੇ ਕੱਪੜੇ ਧੋਂਦੇ ਆ, ਹੋਰ ਕਿੰਨੇ ਧੋਏ ਦੇ ਕੱਪੜੇ?
ਆਪਣੇ ਉਹਨੇ ਧੋਣੇ।
ਸਾਰਾ ਕੁਝ
ਵੀਡੀਓ ਵਿੱਚ ਵੀ ਹੋਣਾ ਵੀਰ ਜੀ, ਸਹੀ ਗੱਲ ਹੈ।
ਆਪਣੇ ਕੱਪੜੇ ਧੋਂਦੇ, ਹੋਰ ਕਿਸੇ ਦੇ ਕਿੰਨੇ ਧੋਏ?
ਸਾਰਾ ਕੁਝ ਵੀ ਦਿਖਾਵਾਂਗਾ। ਅੱਜ ਵੀ ਇਹ ਤੁਹਾਡੇ ਲਾਗੇ ਖੜਾ ਜਦੋਂ ਤੁਸੀਂ ਦੋਨੋਂ ਜੀ ਕੱਪੜੇ ਧੋਣ ਡੇ ਸੀ। ਅੱਜ ਦੀ ਵੀਡੀਓ ਵੀ ਹੈਗੀ
ਮੁੰਡਾ ਵਿਆਹ ਗਿਆ ਵੀਰ ਜੀ, ਹੁਣੇ ਆਇਆ ਜੀ।
ਵੀਰ ਜੀ, ਮੈਂ ਅੱਜ ਦੀ ਵੀਡੀਓ ਵੀ ਦਿਖਾ ਦਾਂਗਾ।
ਪੰਡੋਰੀ ਵਿਆਹ ਉਥੋਂ ਆਈ ਹੁਣੇ।
ਮੇਰੇ ਫੋਨ ਦੇ ਵਿੱਚ ਲਾਈਵ ਚੱਲਣਾ, ਨਹੀਂ ਤਾਂ ਮੈਂ ਹੁਣੇ ਦਿਖਾ ਦੇਣੀ ਸੀ।
ਚਲੋ ਬਾਹੋ ਇਹਨੂੰ।
ਚਲੋ ਸਰ, ਚਲੋ। ਸੋ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਕੀ ਬਣਦਾ ਤੁਹਾਡੇ ਤੱਕ ਜ਼ਰੂਰ ਰੱਖਾਂਗੇ ਜੀ। ਗੁਰੂ ਸਾਹਿਬ ਕਿਰਪਾ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਨਿਸ਼।